ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਵਰਗਵਾਸੀ ਮਾਤਾ ਕਰਤਾਰ ਕੌਰ ਜੀ, ਧਰਮ ਪਤਨੀ ਸਵਰਗਵਾਸੀ ਸਰਦਾਰ ਨਾਹਰ ਸਿੰਘ ਜੀ, ਇਹਨਾਂ ਦੇ ਪਰਿਵਾਰ ਵਿੱਚ ਜੋ ਮਾਤਾ ਕਰਤਾਰ ਕੌਰ ਜੀ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਹਨ, ਉਹਨਾਂ ਦੇ ਬਹੁਤ ਹੀ ਲਾਇਕ ਸੁਪੁੱਤਰ ਸਰਦਾਰ ਬੇਅੰਤ ਸਿੰਘ ਜੀ ਸਿੱਧੂ, ਸਰਦਾਰ ਕੁਲਵੰਤ ਸਿੰਘ ਸਿੱਧੂ ਅਤੇ ਸਮੁੱਚੇ ਪਰਿਵਾਰ ਨੇ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਨਿਵੇਕਲੀ ਪਹਿਲ ਕੀਤੀ ਹੈ ਕਿ ਨਗਰ ਪੰਜਗਰਾਈਂ ਕਲਾਂ ਦੇ ਗੁਰਦੁਆਰੇ ਸਾਹਿਬਾਨਾਂ ਦੇ ਗ੍ਰੰਥੀ ਸਾਹਿਬਾਨਾਂ ਦਾ ਜੋ ਮਾਨ ਸਨਮਾਨ ਕੀਤਾ ਹੈ। ਅੰਮ੍ਰਿਤ ਵੇਲੇ ਅੱਜ ਗੁਰਦੁਆਰਾ ਭਾਈ ਬਾਲਾ ਜੀ ਦੇ ਹੈੱਡ ਗ੍ਰੰਥੀ ਭਾਈ ਗੁਰਜੰਟ ਸਿੰਘ ਅਤੇ ਜੋ ਇਹਨਾਂ ਦੇ ਗ੍ਰਹਿ ਵਿਖੇ ਮਾਤਾ ਜੀ ਦੀ ਅੰਤਿਮ ਅਰਦਾਸ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਸਹਿਜ ਪਾਠ ਪ੍ਰਾਰੰਭ ਹੈ, ਭਾਈ ਅਵਤਾਰ ਸਿੰਘ ਪਾਠ ਕਰ ਰਹੇ ਨੇ ਪਰਿਵਾਰ ਦੇ ਵਿੱਚ, ਉਹਨਾਂ ਨੂੰ ਸੱਦ ਕੇ ਮਾਨ ਸਨਮਾਨ ਅਤੇ ਹਰਮੰਦਰ ਦਰਸ਼ਨ ਪੁਸਤਕ ਜਿਹੜੀ ਹੈ ਭੇਟ ਕੀਤੀ ਗਈ ਹੈ ਅਤੇ ਨਾਲ ਹੀ ਜੋ ਬਾਬਾ ਬਲਵਿੰਦਰ ਸਿੰਘ ਜੀ ਸਮਾਧਾਂ ਬਾਬਾ ਪ੍ਰੇਮਦਾਸ ਜੀ ਦੇ ਸੇਵਾਦਾਰ ਹੈ, ਉਹਨਾਂ ਦਾ ਵੀ ਅੱਜ ਮਾਨ ਸਨਮਾਨ ਕੀਤਾ ਗਿਆ ਹੈ। ਸੋ ਮੈਂ ਆਪਣੇ ਵੱਲੋਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਪਰਿਵਾਰ ਨੇ ਬਹੁਤ ਵੱਡੀ ਨਿਵੇਕਲੀ ਪਹਿਲ ਕਦਮੀ ਕੀਤੀ ਹੈ, ਕਿਉਂਕਿ ਜਿਹੜੇ ਗ੍ਰੰਥੀ ਸਿੰਘ ਹੈ ਉਹਨਾਂ ਨੂੰ ਅੱਜ ਮਾਨ ਸਨਮਾਨ ਨੂੰ ਬਹੁਤ ਉੱਚਾ ਕਰਨ ਦੀ ਲੋੜ ਹੈ। ਤੇ ਅਸੀਂ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਆਪਣੇ ਦੁੱਖ ਸੁੱਖ ਦੇ ਪ੍ਰੋਗਰਾਮ ਕਰਦੇ ਹਾਂ ਤਾਂ ਉਦੋਂ ਉਹਨਾਂ ਦੇ ਮਾਨ ਸਨਮਾਨ ਨੂੰ ਕਿਤੇ ਭੁੱਲ ਜਾਂਦੇ ਹਾਂ। ਤਾਂ ਉਹ ਉਹਨਾਂ ਦੇ ਮਾਨ ਸਨਮਾਨ ਦੇ ਪੱਧਰ ਨੂੰ ਉੱਚਾ ਕਰਨ ਵਾਸਤੇ ਇਸ ਪਰਿਵਾਰ ਨੇ ਜੋ ਪਹਿਲ ਕਦਮੀ ਕੀਤੀ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਮੈਂ ਆਪਣੇ ਵੱਲੋਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਇਹਨਾਂ ਦੇ ਪਰਿਵਾਰ ਦੇ ਵਿੱਚ ਰਮੇਸ਼ ਸਿੰਘ ਜੀ, ਰਮੇਸ਼ ਕੁਮਾਰ ਕੱਕੜ ਅਤੇ ਸਾਬਕਾ ਸਰਪੰਚ ਸਰਦਾਰ ਰਾਮ ਸਿੰਘ ਜੀ ਅਤੇ ਉਹਨਾਂ ਦੇ ਨਾਲ ਜਥੇਦਾਰ ਬੇਅੰਤ ਸਿੰਘ ਅਤੇ ਹੋਰ ਗੁਰਮੁਖ ਪਿਆਰਿਆਂ ਨੇ ਆ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਦਾ ਵੀ ਆਇਆਂ ਦਾ ਧੰਨਵਾਦ ਹੈ। ਅਤੇ ਮਾਤਾ ਜੀ ਦੀ ਜੋ ਅੰਤਿਮ ਅਰਦਾਸ ਹੈ, ਉਹ ਦਿਨ ਮੰਗਲਵਾਰ 6 ਤਰੀਕ, 6 ਜਨਵਰੀ 2025 ਨੂੰ ਗੁਰਦੁਆਰਾ ਭਾਈ ਬਾਲਾ ਜੀ ਵਿਖੇ ਹੋਣੀ ਹੈ। ਸਮੁੱਚੀਆਂ ਸੰਗਤਾਂ ਨੇ ਉੱਥੇ ਵੀ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮਾਤਾ ਜੀ ਲਗਭਗ 100 ਸਾਲ ਦੀ ਉਮਰ ਤੋਂ ਉੱਤੇ ਮਰੇ ਆ। ਇਹਦੇ ਨਾਲ ਇਕੱਲੇ ਪਰਿਵਾਰ ਨੂੰ ਨਹੀਂ, ਨਗਰ ਨੂੰ ਵੀ ਬਹੁਤ ਘਾਟਾ ਪੈਂਦਾ, ਕਿਉਂਕਿ ਜਿੰਨੇ ਇਹ ਪੁਰਾਣੇ ਬੰਦੇ ਆ, ਇਹਨਾਂ ਦੇ ਸੀਨੇ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ, ਦੁੱਖ ਸੁੱਖ ਮਤਲਬ ਸਮੋਏ ਹੁੰਦੇ ਆ ਕਿ ਉਹਨਾਂ ਨੇ ਰੱਖੇ ਹੁੰਦੇ ਆ। ਉਹ ਕਈ ਵਾਰੀ ਸਾਨੂੰ ਪੁਰਾਣੀਆਂ ਯਾਦਾਂ ਜਾਂ ਹਿੰਦੁਸਤਾਨ ਪਾਕਿਸਤਾਨ ਦਾ ਮਤਲਬ ਜਦੋਂ ਕਹਿੰਦੇ ਵੱਢਾ ਟੁੱਕੀ ਵੇਲੇ ਜੀ ਮੈਂ ਇੰਨੇ ਸਾਲ ਦੀ ਸੀ, ਵੱਢਾ ਟੁੱਕੀ ਵੇਲੇ ਮੇਰਾ ਮੁੰਡਾ ਫਲਾਣਾ ਜੰਮਿਆ ਸੀ। ਮਤਲਬ ਇਹਨਾਂ ਕੋਲੇ ਪੁਰਾਣੀਆਂ ਯਾਦਾਂ ਜਾਂ ਕੋਈ ਹੋਰ ਸਾਨੂੰ ਬਹੁਤ ਕੁਝ ਸਾਨੂੰ ਦੱਸਦੇ ਸੀ।
ਉਹਦੇ ਨਾਲ ਸਾਨੂੰ ਇਕੱਲੇ ਇਹਨਾਂ ਦੇ ਪਰਿਵਾਰ ਨੂੰ, ਸਾਡੇ ਨਗਰ ਨੂੰ ਬਹੁਤ ਘਾਟਾ ਪਿਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੇ ਪਰਿਵਾਰ ਨਾਲ ਸਾਡੇ ਸਾਰੀ ਪਾਰਟੀ ਵੱਲੋਂ, ਸਾਰੇ ਬਾਬਾ ਜੀ ਵੀ ਆਏ ਆ, ਸਾਰੇ ਜਿੰਨੇ ਅਸੀਂ ਨਗਰ ਦੇ ਪੰਚਾਇਤ ਦੇ ਬੇਅੰਤ ਸਿੰਘ ਜੀ ਖੜ੍ਹੇ, ਰਾਮ ਸਿੰਘ ਜੀ ਮੇਰੇ ਨਾਲ, ਗਮਦੂਰ ਸਿੰਘ ਜੀ, ਬਾਈ ਹਾਕਮ ਸਿੰਘ ਜੀ, ਸਾਰੇ ਇਹਨਾਂ ਦੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੇ ਮਾਤਾ ਜੀ ਨੂੰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਤੇ ਇਹਨਾਂ ਦਾ ਮਾਨ ਸਨਮਾਨ ਬਾਬਾ ਜੀ ਦਾ ਕੀਤਾ। ਮੈਂ ਆਪਣੇ ਵੱਲੋਂ ਇਸ ਪਰਿਵਾਰ ਦਾ, ਸਰਦਾਰ ਬੇਅੰਤ ਸਿੰਘ ਸਿੱਧੂ, ਕੁਲਵੰਤ ਸਿੰਘ ਸਿੱਧੂ ਅਤੇ ਸਮੁੱਚੇ ਪਰਿਵਾਰ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਗ੍ਰੰਥੀ ਸਿੰਘ ਜਿਹੜੇ ਆ ਉਹ ਗੁਰੂ ਘਰ ਦੇ ਵਜ਼ੀਰ ਹੁੰਦੇ ਆ। ਗੁਰੂ ਗ੍ਰੰਥ ਸਾਹਿਬ ਸਾਡੇ ਪਾਤਸ਼ਾਹ ਤੇ ਗ੍ਰੰਥੀ ਸਿੰਘ ਉਹਨਾਂ ਦੇ ਵਜ਼ੀਰ ਹੁੰਦੇ ਆ। ਕਿਤੇ ਨਾ ਕਿਤੇ ਸੰਸਾਰ ਦੀ ਚਕਾਚੌਂਧ ਦੇ ਵਿੱਚ, ਮਾਨ ਸਨਮਾਨ ਦੇ ਵਿੱਚ ਇਹ ਅਣਦੇਖੇ ਰਹਿ ਜਾਂਦੇ ਆ ਤੇ ਇਹਨਾਂ ਦਾ ਮਾਨ ਸਨਮਾਨ ਕਰਨਾ ਬਹੁਤ ਵੱਡੀ ਗੱਲ ਹੈ ਤੇ ਇਸ ਪਰਿਵਾਰ ਨੇ ਜੋ ਪਹਿਲ ਕਦਮੀ ਕੀਤੀ ਹੈ, ਇਸ ਵਾਸਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਛੋਟਾ ਜਿਹਾ ਵਾਕਿਆ ਇਤਿਹਾਸ ਵਿੱਚੋਂ ਮੈਨੂੰ ਯਾਦ ਆਇਆ ਕਿ ਗੁਰੂ ਕੇ ਵਜ਼ੀਰ ਦਾ ਸਨਮਾਨ ਕੀ ਹੁੰਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ ਤੇ ਇੱਕ ਵਾਰ ਕੋਈ ਗੁਰੂ ਘਰ ਦਾ ਵਜ਼ੀਰ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਰਾਜਾ ਜੀ ਦੇ ਕੋਲੇ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਵਾਸਤੇ ਉਸਨੇ ਫਰਿਆਦੀ ਸਿੰਘਾਂ ਦੇ ਕੋਲੇ ਆਖਿਆ ਜਾ ਕੇ, ਵਜ਼ੀਰਾਂ ਕੋਲੇ, ਵੀ ਮੈਂ ਮਹਾਰਾਜ ਨੂੰ ਮਿਲਣਾ। ਤੇ ਉਹ ਕਹਿੰਦੇ ਜੀ ਇਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਗਰਮੀ ਦੇ ਦਿਨ ਸੀ, ਕੇਸੀ ਇਸ਼ਨਾਨ ਕਰ ਰਹੇ ਆ, ਹਾਲੇ ਨਹੀਂ ਮਿਲ ਸਕਦੇ। ਉਹ ਕਹਿੰਦੇ ਮੇਰਾ ਜਾ ਕੇ ਸੁਨੇਹਾ ਦਿਓ। ਤਾਂ ਉਹਨਾਂ ਨੇ, ਮਹਾਰਾਜਾ ਰਣਜੀਤ ਸਿੰਘ ਕੇਸੀ ਇਸ਼ਨਾਨ ਕਰਦੇ ਸੀ, ਤਾਂ ਉਸ ਸਮੇਂ ਜਾ ਕੇ ਉਹਨਾਂ ਨੇ ਸੁਨੇਹਾ ਦਿੱਤਾ ਵੀ ਤੁਹਾਨੂੰ ਗੁਰੂ ਘਰ ਦੇ ਵਜ਼ੀਰ ਮਿਲਣ ਵਾਸਤੇ ਆਏ ਆ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨਹਾਉਂਦੇ ਹੋਏ ਕੇਸ ਹੱਥ ਵਿੱਚ ਪਕੜ ਕੇ ਉਵੇਂ ਹੀ ਗੱਲ ਸੁਣਨ ਵਾਸਤੇ ਆ ਗਏ ਕਿ ਦੱਸੋ ਜੀ ਤੁਹਾਨੂੰ ਕੀ ਲੋੜ ਹੈ। ਜਿਸ ਰਾਜ ਦੇ ਵਿੱਚ ਗੁਰੂ ਤੇ ਗੁਰੂ ਦੇ ਵਜ਼ੀਰਾਂ ਦਾ ਸਨਮਾਨ ਹੋਵੇ, ਉਸੇ ਰਾਜ ਦੀਆਂ ਗੱਲਾਂ ਹੀ ਅੱਜ ਵਰਲਡ ਪੱਧਰ ਦੇ ਉੱਤੇ ਕੀਤੀਆਂ ਜਾ ਰਹੀਆਂ ਹਨ। ਇਸ ਕਰਕੇ ਮੈਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਅਤੇ ਸਮੂਹ ਗ੍ਰੰਥੀ ਸਿੰਘਾਂ ਵੱਲੋਂ ਕਿ ਇਹਨਾਂ ਨੇ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਉੱਚਾ ਪੱਧਰ, ਜਿਹੜਾ ਮਾਨ ਸਨਮਾਨ ਦਾ ਉੱਚਾ ਪੱਧਰ ਕੀਤਾ ਹੈ। ਸੋ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।